ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਹੈ ਲੇਖਾ ਜੋਖਾ ਕਹਾਣੀ ਦਾ ਅਗਲਾ ਭਾਗ। ਅਗਲੇ ਦਿਨ ਸਵੇਰੇ ਹਰਿੰਦਰ ਨੇ ਜੱਸੀ ਨੂੰ ਕਿਹਾ, ਦੇਖ ਪੁੱਤ, ਜਿੰਨੇ ਵੀ ਮੇਰੇ ਤੋਂ ਹੋ ਸਕਦੇ ਆ ਮੈਂ ਪੈਸਿਆਂ ਦਾ ਇੰਤਜ਼ਾਮ ਤਾਂ ਕਰ ਦਿੰਨਾ, ਪਰ ਆਈਲੈਟ ਕਰਨ ਬਾਰੇ ਪਤਾ ਕਰਨਾ ਤੇਰੀ ਜ਼ਿੰਮੇਵਾਰੀ ਹੈ। ਜੱਸੀ ਨੇ ਬਿਨਾਂ ਅੱਗਾ ਪਿੱਛਾ ਦੇਖੇ ਆਪਣੇ ਪਾਪਾ ਨੂੰ ਹਾਮੀ ਭਰ ਦਿੱਤੀ ਤੇ ਕਿਹਾ, ਪਾਪਾ ਜੀ, ਉਹ ਸਾਰਾ ਕੁਝ ਮੈਂ ਆਪੇ ਪਤਾ ਕਰ ਲੈਣਾ, ਬਸ ਤੁਸੀਂ ਮੇਰੇ ਨਾਲ ਇੱਕ ਵਾਰੀ ਚੱਲ ਕੇ ਕੋਚਿੰਗ ਅਕੈਡਮੀ ਵਿੱਚ ਮੇਰੀ ਐਡਮਿਸ਼ਨ ਕਰਵਾ ਦੇਣਾ। ਹਰਿੰਦਰ ਨੇ ਆਪਣਾ ਡਰ ਜ਼ਾਹਰ ਕਰਦੇ ਹੋਏ ਕਿਹਾ, ਪੁੱਤ, ਇੱਕ ਵਾਰੀ ਫਿਰ ਸੋਚ ਲੈ, ਮੈਂ ਸਾਰਾ ਕੁਝ ਤਾਂ ਤੇਰੇ ਨਾਂ ਤੇ ਲਾ ਦੂੰਗਾ, ਪੂਰੀ ਮਿਹਨਤ ਨਾਲ ਪੜ੍ਹੀਂ, ਕਿਤੇ ਮੇਰੇ ਸਿਰ ਨੀਵਾਂ ਨਾ ਕਰਾ ਦੇਵੀਂ, ਇਹ ਨਾ ਹੋਵੇ ਸਾਰੀ ਰਿਸ਼ਤੇਦਾਰੀ ਵਿੱਚ ਮੇਰੀ ਥੂ ਥੂ ਕਰਵਾ ਦੇਵੇਂ। ਜੱਸੀ ਨੇ ਆਪਣੇ ਪਾਪਾ ਦਾ ਹੱਥ ਆਪਣੇ ਹੱਥਾਂ ਵਿੱਚ ਫੜ ਕੇ ਭਰੋਸਾ ਦਿਵਾਉਂਦੇ ਹੋਏ ਕਿਹਾ, ਪਾਪਾ ਜੀ, ਤੁਸੀਂ ਫਿਕਰ ਜਮਾਂ ਹੀ ਨਾ ਕਰੋ, ਮੈਂ ਤੁਹਾਨੂੰ ਕਦੇ ਵੀ ਨਿਰਾਸ਼ ਨਹੀਂ ਹੋਣ ਦਿਆਂਗੀ, ਮੈਂ ਤੁਹਾਡੀਆਂ ਉਮੀਦਾਂ ਤੇ ਪੂਰੀ ਤਰ੍ਹਾਂ ਖਰੀ ਉਤਰਾਂਗੀ। ਪਿਓ ਧੀ ਦੀਆਂ ਗੱਲਾਂ ਸੁਣ ਰਹੀ ਰਮਨ ਨੂੰ ਆਪਣੀ ਧੀ ਤੇ ਮਾਣ ਜਿਹਾ ਮਹਿਸੂਸ ਹੋ ਰਿਹਾ ਸੀ। ਇੱਕ ਵਾਰੀ ਤਾਂ ਉਸਦਾ ਦਿਲ ਕੀਤਾ ਕਿ ਜਾ ਕੇ ਆਪਣੀ ਕੁੱਖੋਂ ਜਾਈ ਨੂੰ ਗਲ ਨਾਲ ਲਾ ਲਵੇ, ਪਰ ਉਸਨੇ ਪਿਓ ਧੀ ਦੀਆਂ ਗੱਲਾਂ ਵਿੱਚ ਖਲਲ ਪਾਉਣਾ ਠੀਕ ਨਾ ਸਮਝਿਆ ਤੇ ਰਸੋਈ ਵਿੱਚ ਆਪਣਾ ਕੰਮ ਕਰਦੀ ਰਹੀ। ਹਰਿੰਦਰ ਨੇ ਨਹਾ ਧੋ ਕੇ ਖਾਣਾ ਖਾਧਾ, ਦਫ਼ਤਰ ਜਾਣ ਲਈ ਤਿਆਰ ਹੋ ਗਿਆ। ਰਮਨ ਨੇ ਲੰਚ ਬਾਕਸ ਪਤੀ ਨੂੰ ਫੜਾਇਆ ਤੇ ਕਿਹਾ ਕਿ ਉਸਦੇ ਕਿਹਾ ਕਿ ਉਸਦੇ ਮੋਬਾਈਲ ਦੀ ਰਿੰਗ ਵੱਜਣੀ ਸ਼ੁਰੂ ਹੋ ਗਈ। ਜੱਸੀ ਨੇ ਫੋਨ ਦੇਖ ਕੇ ਕਿਹਾ, ਮੰਮੀ, ਮਾਸੀ ਜੀ ਦੀ ਕਾਲ ਆ ਰਹੀ ਹੈ। ਜੱਸੀ ਦੀ ਗੱਲ ਸੁਣ ਤੁਰੇ ਜਾਂਦੇ ਰਵਿੰਦਰ ਦੇ ਵੀ ਪੈਰ ਰੁਕ ਗਏ। ਰਮਨ ਨੇ ਡਿੰਪਲ ਨਾਲ ਗੱਲ ਕਰਨੀ ਸ਼ੁਰੂ ਕੀਤੀ ਤਾਂ ਹਰਿੰਦਰ ਨੇ ਰਮਨ ਨੂੰ ਕਿਹਾ ਕਿ ਉਹ ਵੀ ਡਿੰਪਲ ਨਾਲ ਗੱਲ ਕਰਨੀ ਚਾਹੁੰਦਾ ਹੈ। ਰਮਨ ਨੇ ਮੋਬਾਈਲ ਪਤੀ ਨੂੰ ਵੱਲ ਵਧਾ ਦਿੱਤਾ। ਹਰਿੰਦਰ ਨੇ ਡਿੰਪਲ ਨੂੰ ਘਰ ਪਰਿਵਾਰ ਦੀ ਰਾਜੀ ਖੁਸ਼ੀ ਬਾਰੇ, ਜੱਸੀ ਬਾਰੇ ਗੱਲ ਕਰਨੀ ਸ਼ੁਰੂ ਕੀਤੀ। ਸਾਰੀ ਗੱਲ ਸੁਣਨ ਤੋਂ ਬਾਅਦ ਡਿੰਪਲ ਨੇ ਕਿਹਾ, ਜੀਜਾ ਜੀ, ਤੁਸੀਂ ਕਿਸੇ ਤਰ੍ਹਾਂ ਦੀ ਟੈਨਸ਼ਨ ਨਾ ਲਵੋ, ਤੁਸੀਂ ਬਸ ਜੱਸੀ ਨੂੰ ਭੇਜਣ ਦੀ ਤਿਆਰੀ ਕਰੋ, ਬਾਕੀ ਅਸੀਂ ਜਾਈਏ ਜਾਂ ਸਾਡਾ ਕੰਮ ਜਾਣੇ। ਹਰਿੰਦਰ ਨੇ ਕਿਹਾ, ਪਰ ਡਿੰਪਲ, ਬਹੁਤ ਖਰਚਾ ਹੋ ਜਾਣਾ, ਤੂੰ ਪਹਿਲਾਂ ਇਹ ਦੱਸ, ਤੂੰ ਕੁਲਵੰਤ ਨਾਲ ਗੱਲ ਕੀਤੀ ਹੈ, ਡਿੰਪਲ ਦਾ ਪਤੀ? ਡਿੰਪਲ ਨੇ ਕਿਹਾ, ਜੀਜਾ ਜੀ, ਤੁਸੀਂ ਆਪ ਹੀ ਇਹਨਾਂ ਨਾਲ ਗੱਲ ਕਰ ਲਵੋ, ਮੈਂ ਹੀ ਨਹੀਂ, ਇਹ ਵੀ ਚਾਹੁੰਦੇ ਹਨ ਇਹ ਤਾਂ। ਅਤੇ ਉਸਨੇ ਫੋਨ ਆਪਣੇ ਪਤੀ ਕੁਲਵੰਤ ਨੂੰ ਫੜਾ ਦਿੱਤਾ। ਕੁਲਵੰਤ ਨੇ ਵੀ ਹਰਵਿੰਦਰ ਨੂੰ ਉਹੀ ਗੱਲਾਂ ਆਖੀਆਂ ਜੋ ਡਿੰਪਲ ਨੇ ਆਖੀਆਂ ਸੀ। ਇਹੀ ਨਹੀਂ, ਸਗੋਂ ਕੁਲਵੰਤ ਨੇ ਉਸ ਨੂੰ ਇਹ ਵੀ ਭਰੋਸਾ ਦਿਵਾਇਆ ਕਿ ਕੁੜੀ ਨੂੰ ਭੇਜਣ ਬਾਰੇ ਵਾਲੇ ਬਣਨ, ਬਾਕੀ ਸਭ ਦੀ ਜ਼ਿੰਮੇਵਾਰੀ ਉਹਨਾਂ ਦੀ ਹੈ, ਕਿਵੇਂ ਸਭ ਕੁਝ ਸੈੱਟ ਕਰਨਾ ਉਹ ਆਪ ਹੀ ਵੇਖ ਲੈਣਗੇ। ਹਰਿੰਦਰ ਨੂੰ ਕੁਲਵੰਤ ਨਾਲ ਗੱਲ ਕਰਕੇ ਤਸੱਲੀ ਹੋ ਗਈ ਅਤੇ ਉਹ ਲੰਚ ਬਾਕਸ ਚੁੱਕ ਦਫ਼ਤਰ ਚਲਾ ਗਿਆ। ਜੱਸੀ ਵੀ ਤਿਆਰ ਹੋ ਕੇ ਮਾਂ ਦੇ ਨਾਲ ਆਪਣੇ ਕਾਲਜ ਵਿੱਚ ਆਪਣੇ ਸਰਟੀਫਿਕੇਟ ਲੈਣ ਲਈ ਚਲੀ ਗਈ, ਕਿਉਂਕਿ ਹੁਣ ਉਸ ਦੇ ਸੁਪਨਿਆਂ ਨੂੰ ਖੰਭ ਜੋ ਲੱਗ ਰਹੇ ਸਨ। ਦੋਵੇਂ ਮਾਂ ਧੀ ਕਾਲਜ ਪੁੱਜੀਆਂ ਤੇ ਸਰਟੀਫਿਕੇਟ ਲੈ ਕੇ ਵਾਪਸ ਪਰਤ ਰਹੀਆਂ ਸਨ। ਇੱਕ ਪ੍ਰੋਫੈਸਰ ਜੋ ਜੱਸੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ, ਮਿਲ ਗਿਆ। ਉਸਨੇ ਜੱਸੀ ਨੂੰ ਪੁੱਛਿਆ ਕਿ ਉਹ ਹੁਣ ਅੱਗੇ ਕੀ ਕਰਨਾ ਚਾਹੁੰਦੀ ਹੈ ਤਾਂ ਜੱਸੀ ਨੇ ਦੱਸਿਆ ਕਿ ਅਗਲੀ ਪੜ੍ਹਾਈ ਲਈ ਅਮਰੀਕਾ ਜਾਣਾ ਚਾਹੁੰਦੀ ਹੈ। ਉਸਨੇ ਨਾਲ ਹੀ ਆਪਣੇ ਪ੍ਰੋਫੈਸਰ ਨੂੰ ਕਿਸੇ ਵਧੀਆ ਆਈਲੈਟ ਸੈਂਟਰ ਬਾਰੇ ਵੀ ਪੁੱਛਿਆ ਤਾਂ ਪ੍ਰੋਫੈਸਰ ਨੇ ਉਸਨੂੰ ਵਿਸਤਾਰਪੂਰਵਕ ਸਭ ਕੁਝ ਸਮਝਾ ਦਿੱਤਾ। ਮਾਂ ਧੀ ਪ੍ਰੋਫੈਸਰ ਦਾ ਧੰਨਵਾਦ ਕਰਕੇ ਵਾਪਸ ਮਾਰਕੀਟ ਵਿੱਚ ਆਈਲੈਟ ਸੈਂਟਰ ਪਹੁੰਚ ਗਈਆਂ।
ਆਈਲੈਟ ਸੈਂਟਰ ਦੀ ਰਿਸੈਪਸ਼ਨਿਸਟ ਨਾਲ ਗੱਲ ਸਾਰੀ ਕੀਤੀ। ਗੱਲ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਅਮਰੀਕਾ ਜਾਣ ਲਈ ਜੱਸੀ ਦੇ ਅਕਾਊਂਟ ਵਿੱਚ ਕੁਝ ਛੱਬੀ ਜਾਂ ਸਤਾਈ ਲੱਖ ਰੁਪਏ ਹੋਣੇ ਚਾਹੀਦੇ ਹਨ। ਮਾਂ ਧੀ ਦੋਵਾਂ ਨੇ ਇੱਕ ਦੂਜੇ ਵੱਲ ਮੂੰਹ ਵੱਲ ਦੇਖਿਆ ਤੇ ਅਗਲੇ ਦਿਨ ਆਉਣ ਲਈ ਬੋਲ ਕੇ ਦੋਵੇਂ ਮਨ ਮਸੂਸ ਕਰਕੇ ਵਾਪਸ ਆ ਗਈਆਂ। ਸ਼ਾਮ ਨੂੰ ਰਵਿੰਦਰ ਦੇ ਘਰ ਆਉਣ ਤੇ ਉਸ ਨੂੰ ਸਾਰਾ ਕੁਝ ਦੱਸ ਦਿੱਤਾ। ਰਵਿੰਦਰ ਨੇ ਪੈਸਿਆਂ ਦਾ ਹਿਸਾਬ ਲਾ ਕੇ ਕਿਹਾ ਕਿ ਮੇਰੇ ਕੋਲੇ ਤਾਂ ਜਮ੍ਹਾਂ ਪੂੰਜੀ ਦਸ ਲੱਖ ਰੁਪਏ ਹੈ, ਇਹਨਾਂ ਪੈਸਿਆਂ ਨਾਲ ਕੀ ਬਣੇਗਾ? ਜੱਸੀ ਨੇ ਆਪਣੇ ਪਾਪਾ ਨੂੰ ਚਿੰਤਾ ਵਿੱਚ ਦੇਖ ਕੇ ਕਿਹਾ, ਪਾਪਾ ਤੁਸੀਂ ਚਿੰਤਾ ਨਾ ਕਰੋ, ਬਾਕੀ ਮਾਸੀ ਜੀ ਅਰੇਂਜ ਕਰ ਦੇਣਗੇ ਇਹ। ਉਦੋਂ ਵੀ ਉਦੋਂ ਵੀ ਜਿੰਨੇ ਪੈਸੇ ਅਕਾਊਂਟ ਵਿੱਚ ਸ਼ੋਅ ਕਰਨੇ ਆ, ਸਾਰੇ ਥੋੜਾ ਲੱਗਣੇ ਹੈਗੇ। ਚਲੋ ਮੈਂ ਚਲੀ ਗਈ ਤਾਂ ਤੁਸੀਂ ਕਢਵਾ ਸਕਦੇ ਹੋ। ਧੀ ਦੇ ਮੂੰਹ ਵੱਲ ਵੇਖ ਕੇ ਉਸਨੇ ਕਿਹਾ, ਜੱਸੀ ਪੁੱਤ, ਗੱਲ ਇਹ ਆ ਕਿ ਸਿਆਣਿਆਂ ਦਾ ਕਹਾਣਾ ਕਿ ਜੇ ਭਾਂਡੇ ਦਾ ਮੂੰਹ ਖੁੱਲ੍ਹਾ ਹੋਵੇ ਤਾਂ ਕੁੱਤੇ ਨੂੰ ਸ਼ਰਮ ਕਰਨੀ ਚਾਹੀਦੀ ਹੈ। ਇੰਨੀ ਵੱਡੀ ਰਕਮ ਕਿਹੜੇ ਮੂੰਹ ਨਾਲ ਮੰਗਣੀ ਆ? ਉਸ ਦੀ ਇਹ ਗੱਲ ਸੁਣ ਕੇ ਦੋਵੇਂ ਮਾਂ ਧੀ ਇੱਕ ਆਵਾਜ਼ ਵਿੱਚ ਬੋਲੀਆਂ, ਇਹ ਕੀ ਕਹਿ ਰਹੇ ਹੋ ਤੁਸੀਂ? ਤੇ ਹੋਰ ਕੀ, ਹਰਿੰਦਰ ਨੇ ਮੋੜਵਾਂ ਜਵਾਬ ਦਿੱਤਾ। ਜੱਸੀ ਨੂੰ ਇੱਕ ਵਾਰੀ ਫਿਰ ਲੱਗਾ ਕਿ ਉਸ ਦੀਆਂ ਉਮੀਦਾਂ ਤੇ ਪਾਣੀ ਫਿਰ ਫਿਰ ਗਿਆ ਅਤੇ ਉਹ ਬਿਨਾਂ ਕੁਝ ਬੋਲੇ ਮਨ ਮਸੂਸ ਕੇ ਆਪਣੇ ਕਮਰੇ ਵਿੱਚ ਚਲੀ ਗਈ। ਰਾਤ ਨੂੰ ਡਿੰਪਲ ਦਾ ਫੋਨ ਆਇਆ। ਉਸ ਨੇ ਸਭ ਤੋਂ ਪਹਿਲਾਂ ਆਪਣੇ ਜੀਜੇ ਰਵਿੰਦਰ ਨਾਲ ਗੱਲ ਕੀਤੀ। ਉਸ ਦੇ ਨੇ ਸਾਫ਼ ਲਫ਼ਜ਼ਾਂ ਵਿੱਚ ਡਿੰਪਲ ਨੂੰ ਦੋ ਟੁੱਕ ਜਵਾਬ ਦਿੱਤਾ, ਡਿੰਪਲ, ਬਹੁਤ ਪੈਸਾ ਲੱਗਣਾ ਤੇ ਮੇਰੇ ਕੋਲ ਤਾਂ ਅੱਧੇ ਵੀ ਨਹੀਂ ਹੈਗੇ, ਇਸ ਕਰਕੇ ਮੇਰਾ ਔਖਾ। ਡਿੰਪਲ ਕੋਲ ਉਸਦਾ ਪਤੀ ਕੁਲਵੰਤ ਵੀ ਬੈਠਾ ਸੀ। ਉਸਨੇ ਡਿੰਪਲ ਦੇ ਹੱਥੋਂ ਮੋਬਾਈਲ ਫੜ ਲਿਆ ਤੇ ਹਰਿੰਦਰ ਨਾਲ ਹੈਲੋ ਕਰਨ ਹਾਏ ਕਰਨ ਤੋਂ ਬਾਅਦ ਬੋਲਿਆ, ਭਾਜੀ ਔਖਾ ਔਖਾ ਕੁਝ ਨਹੀਂ, ਤੁਸੀਂ ਤਿਆਰੀ ਕਰੋ ਕੁੜੀ ਨੂੰ ਭੇਜਣ ਦੀ, ਬਾਕੀ ਅਸੀਂ ਜਾਣੀਏ, ਸਾਡਾ ਕੰਮ ਜਾਣੇ। ਰਵਿੰਦਰ ਨੇ ਜਦੋਂ ਆਪਣੀ ਦਲੀਲ ਦੇਣੀ ਚਾਹੀ ਤਾਂ ਕੁਲਵੰਤ ਨੇ ਵਿੱਚੋਂ ਹੀ ਟੋਕ ਦਿੱਤਾ ਤੇ ਕਿਹਾ, ਪਾਜੀ ਇਹ ਤੁਹਾਡੀ ਇਕੱਲਿਆਂ ਦੀ ਧੀ ਨਹੀਂ, ਸਾਡੀ ਵੀ ਧੀ ਆ। ਨਹੀਂ ਯਕੀਨ ਤਾਂ ਲਿਖਵਾ ਕੇ ਲੈ ਲਓ, ਪਰ ਤੁਸੀਂ ਕੁੜੀ ਦਾ ਦਿਲ ਨਾ ਤੋੜੋ ਤੇ ਤਿਆਰੀ ਕਰੋ। ਕੁਲਵੰਤ ਦੇ ਸਾਹਮਣੇ ਰਵਿੰਦਰ ਦੀ ਇੱਕ ਨਾ ਚੱਲੀ, ਲਿਹਾਜ਼ਾ ਉਸ ਨੂੰ ਹਾਰ ਮੰਨ ਕੇ ਹਾਂ ਬੋਲਣੀ ਪਈ, ਪਰ ਅੰਦਰੋਂ ਉਹ ਰੱਤੀ ਭਰ ਵੀ ਰਾਜੀ ਨਹੀਂ ਸੀ। ਅਗਲੇ ਦਿਨ ਰਵਿੰਦਰ ਜੱਸੀ ਨੂੰ ਨਾਲ ਲੈ ਕੇ ਆਈਲੈਟ ਸੈਂਟਰ ਗਿਆ। ਉਸਨੇ ਆਪਣੇ ਤੌਰ ਤੇ ਹੈੱਡ ਨਾਲ ਗੱਲਬਾਤ ਕੀਤੀ। ਹੈੱਡ ਨੇ ਜੱਸੀ ਨੂੰ ਅੰਗਰੇਜ਼ੀ ਵਿੱਚ ਕਈ ਸਵਾਲ ਕੀਤੇ, ਜਿਸ ਦੇ ਜਵਾਬ ਉਸਨੇ ਬੜੀ ਹੀ ਸਹਿਜਤਾ ਨਾਲ ਦਿੱਤੇ। ਹੈੱਡ ਨੇ ਕਿਹਾ, ਸਰਦਾਰ ਜੀ, ਤੁਹਾਡੀ ਬੇਟੀ ਨੂੰ ਜ਼ਿਆਦਾ ਕੋਚਿੰਗ ਦੀ ਜ਼ਰੂਰਤ ਨਹੀਂ, ਬੜੀ ਆਸਾਨੀ ਨਾਲ ਟੈਸਟ ਵਧੀਆ ਨੰਬਰਾਂ ਵਿੱਚ ਕਲੀਅਰ ਕਰ ਲਵੇਗੀ। ਰਵਿੰਦਰ ਨੇ ਫੀਸ ਭਰੀ ਤੇ ਧੀ ਨੂੰ ਕਲਾਸ ਲਾਉਣ ਲਈ ਉੱਥੇ ਛੱਡ ਕੇ ਵਾਪਸ ਆ ਗਿਆ। ਲਗਭਗ ਵੀਹ ਬਾਈ ਕੁ ਦਿਨਾਂ ਪੜ੍ਹਾਈ ਕਰਨ ਤੋਂ ਬਾਅਦ ਜੱਸੀ ਨੇ ਆਈਲੈਟ ਦਾ ਪੇਪਰ ਦਿੱਤਾ। ਕਿਸਮਤ ਨੇ ਵੀ ਜੱਸੀ ਦਾ ਸਾਥ ਦਿੱਤਾ, ਲਿਹਾਜ਼ਾ ਰਿਜ਼ਲਟ ਆ ਗਿਆ ਤਾਂ ਉਸ ਦੇ ਸਾਢੇ ਸੱਤ ਬੈਂਡ ਆ ਗਏ। ਜੱਸੀ ਫੁੱਲੀ ਨਹੀਂ ਸਮਾ ਰਹੀ ਸੀ, ਪਰ ਰਵਿੰਦਰ ਜੇ ਦੁਖੀ ਤਾਂ ਨਹੀਂ ਤਾਂ ਬਹੁਤਾ ਖੁਸ਼ ਵੀ ਨਹੀਂ ਸੀ। ਡਿੰਪਲ ਆਪਣੀ ਭੈਣ ਰਮਨ ਨੂੰ ਜੇ ਰੋਜ਼ ਨਹੀਂ ਤਾਂ ਹਰ ਤੀਜੇ ਦਿਨ ਤਾਂ ਫੋਨ ਕਰਦੀ ਹੀ ਸੀ। ਉਸ ਦਾ ਫੋਨ ਆਇਆ ਤਾਂ ਰਮਨ ਨੇ ਚਾਈਂ-ਚਾਈਂ ਆਪਣੀ ਧੀ ਦੇ ਰਿਜ਼ਲਟ ਬਾਰੇ ਉਸ ਨੂੰ ਦੱਸਿਆ। ਇਹ ਸੁਣ ਕੇ ਬਹੁਤ ਖੁਸ਼ ਹੋਈ ਤੇ ਉਸਨੇ ਆਪਣੀ ਭੈਣ ਨੂੰ ਅਕਾਊਂਟ ਨੰਬਰ ਭੇਜਣ ਲਈ ਕਿਹਾ। ਰਮਨ ਨੇ ਕਿਹਾ ਕਿ ਉਹ ਉਸ ਦੇ ਜੀਜੇ ਨੂੰ ਕਹਿ ਕੇ WhatsApp ਤੇ ਅਕਾਊਂਟ ਨੰਬਰ ਭੇਜ ਦੇਵੇਗੀ।
ਰਮਨ ਨੇ ਰਵਿੰਦਰ ਨੂੰ ਕਹਿ ਕੇ ਜੱਸੀ ਦਾ ਅਕਾਊਂਟ ਨੰਬਰ ਆਪਣੀ ਭੈਣ ਡਿੰਪਲ ਨੂੰ ਭਿਜਵਾ ਦਿੱਤਾ। ਡਿੰਪਲ ਨੇ ਵੀ ਬਿਨਾਂ ਦੇਰ ਕੀਤਿਆਂ ਸੋਲਾਂ ਲੱਖ ਜੱਸੀ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੱਤੇ। ਰਵਿੰਦਰ ਅਤੇ ਜੱਸੀ ਨੇ ਵੀਜ਼ਾ ਲਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਰੱਬ ਦੀ ਕੁਦਰਤ, ਜੱਸੀ ਨੂੰ ਇੰਟਰਵਿਊ ਦੀ ਚਿੱਠੀ ਵੀ ਬਹੁਤ ਜਲਦੀ ਆ ਗਈ। ਰਮਨ, ਜੱਸੀ ਅਤੇ ਉਸਦੇ ਪਾਪਾ ਗੁਰਦੁਆਰਾ ਸਾਹਿਬ ਮੱਥਾ ਟੇਕ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਗਏ ਤਾਂ ਰਾਗੀ ਸਿੰਘ ਬਹੁਤ ਹੀ ਰਸ ਭਿੰਨੀ ਆਵਾਜ਼ ਵਿੱਚ ਗੁਰਬਾਣੀ ਸ਼ਬਦ ਗਾਇਨ ਕਰ ਰਹੇ ਸਨ, ਗੁਰ ਪੂਰੇ ਦਿਓ ਰੰਗ ਲਾਏ। ਤਿੰਨਾਂ ਨੇ ਬੜੀ ਸ਼ਰਧਾ ਨਾਲ ਮੱਥਾ ਟੇਕਿਆ। ਰਮਨ ਨੇ ਗਲ ਵਿੱਚ ਪੱਲਾ ਪਾ ਕੇ ਆਪਣੀ ਜਾਈ ਦੀਆਂ ਖੁਸ਼ੀਆਂ ਲਈ ਅਰਦਾਸ ਕੀਤੀ ਕਿ ਹੇ ਪਰਵਰਦਗਾਰ, ਤੇਰੇ ਇਸ ਪਵਿੱਤਰ ਸ਼ਬਦ ਦੀ ਤਰ੍ਹਾਂ ਮੇਰੀ ਧੀ ਦੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਦੇ ਰੰਗ ਭਰਨ ਦੀ ਕਿਰਪਾਲਤਾ ਕਰਨੀ। ਫਿਰ ਉਹ ਪ੍ਰਸ਼ਾਦ ਲੈ ਕੇ ਘਰ ਆ ਗਏ ਅਤੇ ਅਗਲੇ ਦਿਨ ਦਿੱਲੀ ਜਾਣ ਦੀ ਤਿਆਰੀ ਕਰਨ ਲੱਗੇ। ਅਗਲੇ ਦਿਨ ਪਿਓ ਧੀ ਇੰਟਰਵਿਊ ਤੋਂ ਇੱਕ ਦਿਨ ਪਹਿਲਾਂ ਹੀ ਦਿੱਲੀ ਪੁੱਜ ਗਏ। ਉਹ ਉੱਥੇ ਰਾਤ ਨੂੰ ਜੱਸੀ ਦੀ ਭੂਆ ਦੇ ਘਰ ਰੁਕੇ। ਅਗਲੇ ਦਿਨ ਸਵੇਰੇ ਸੁਵਖਤੇ ਹੀ ਭੂਆ, ਜੱਸੀ ਅਤੇ ਰਵਿੰਦਰ ਇੰਟਰਵਿਊ ਲਈ ਪੁੱਜ ਗਏ। ਉੱਥੇ ਬੇਤਹਾਸ਼ਾ ਭੀੜ ਸੀ। ਉਹ ਬੈਠ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲੱਗੇ। ਕੁਝ ਦੇਰ ਬਾਅਦ ਜੱਸੀ ਦਾ ਨਾਮ ਅਨਾਉਂਸ ਕੀਤਾ ਗਿਆ ਤਾਂ ਜੱਸੀ ਅੰਦਰ ਚਲੀ ਗਈ। ਉੱਥੇ ਉਸ ਨੂੰ ਅੰਗਰੇਜ਼ੀ ਵਿੱਚ ਕੁਝ ਕੁ ਸਵਾਲ ਕੀਤੇ ਗਏ ਅਤੇ ਉਸਨੇ ਬਿਨਾਂ ਕਿਸੇ ਝਿਜਕ ਦੇ ਤਸੱਲੀ ਬਖਸ਼ ਜਵਾਬ ਦਿੱਤੇ। ਉਸ ਦਾ ਪਾਸਪੋਰਟ ਰੱਖ ਲਿਆ ਗਿਆ। ਪ੍ਰਸ਼ਨਕਰਤਾ ਨੇ ਉਸ ਨੂੰ ਕਿਹਾ, ਮੁਬਾਰਕਬਾਦ, ਤੁਸੀਂ ਅਮਰੀਕਾ ਜਾਣ ਦੀ ਤਿਆਰੀ ਕਰੋ ਅਤੇ ਉਸ ਨੂੰ ਬਾਹਰ ਜਾਣ ਲਈ ਕਹਿ ਦਿੱਤਾ ਗਿਆ। ਜੱਸੀ ਬੜੇ ਆਰਾਮ ਨਾਲ ਬਾਹਰ ਆ ਗਈ ਤੇ ਉਸ ਦੀ ਭੂਆ ਅਤੇ ਪਾਪਾ ਦੀਆਂ ਧੜਕਣਾਂ ਵੱਧ ਗਈਆਂ, ਕਿਉਂਕਿ ਜਿਨ੍ਹਾਂ ਬੱਚਿਆਂ ਦੇ ਵੀਜ਼ੇ ਲੱਗ ਗਏ ਸਨ, ਸਭ ਛਾਲਾਂ ਮਾਰਦੇ, ਨੱਚਦੇ ਟੱਪਦੇ ਆ ਰਹੇ ਸਨ। ਕੁਝ ਗਿਣੇ ਚੁਣੇ ਬੱਚੇ ਜਿਨ੍ਹਾਂ ਨੂੰ ਨਾਂਹ ਹੋ ਗਈ ਸੀ, ਉਹੀ ਮੂੰਹ ਲਟਕਾ ਕੇ ਆ ਰਹੇ ਸਨ, ਪਰ ਜੱਸੀ ਦੇ ਚਿਹਰੇ ਤੇ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਹਾਵ ਭਾਵ ਨਹੀਂ ਦਿਖਾਈ ਦੇ ਰਹੇ ਸਨ। ਰਵਿੰਦਰ ਦਾ ਦਿਲ ਬੈਠਿਆ ਜਾ ਰਿਹਾ ਸੀ। ਜਦੋਂ ਜੱਸੀ ਉਹਨਾਂ ਦੇ ਨਜ਼ਦੀਕ ਆਈ ਤਾਂ ਰਵਿੰਦਰ ਨੇ ਪੁੱਛਿਆ, ਪੁੱਤ ਕੀ ਬਣਿਆ? ਜੱਸੀ ਨੇ ਆਪਣੇ ਪਾਪਾ ਦੇ ਗਲ ਲੱਗ ਕੇ ਕਿਹਾ, ਪਾਪਾ, ਮੇਰਾ ਵੀਜ਼ਾ ਲੱਗ ਗਿਆ। ਖੁਸ਼ੀ ਨਾਲ ਰਵਿੰਦਰ ਦੀਆਂ ਅੱਖਾਂ ਛਲਕ ਆਈਆਂ ਸਨ। ਉਹ ਬੋਲਿਆ, ਕਮਲਗੇ, ਤੂੰ ਤਾਂ ਸਾਡੇ ਸਾਹ ਹੀ ਸੁਕਾ ਦਿੱਤੇ ਸੀ। ਜੱਸੀ ਨੇ ਆਪਣੀ ਭੂਆ ਨੂੰ ਵੀ ਘੁੱਟ ਕੇ ਜੱਫੀ ਪਾ ਲਈ। ਕਮਲਗੇ, ਤੂੰ ਤਾਂ ਸਾਡੇ ਸਾਹ ਹੀ ਸੁਕਾ ਦਿੱਤੇ ਸੀ। ਜੱਸੀ ਨੇ ਆਪਣੀ ਭੂਆ ਨੂੰ ਵੀ ਘੁੱਟ ਕੇ ਜੱਫੀ ਪਾ ਲਈ। ਉਸ ਦੀ ਭੂਆ ਨੇ ਉਸ ਨੂੰ ਗਲ ਨਾਲ ਲਾ ਲਿਆ। ਜੱਸੀ, ਤੂੰ ਤਾਂ ਹੱਦ ਹੀ ਕਰ ਦਿੱਤੀ। ਤੂੰ ਜਿੱਦਾਂ ਚੁੱਪ ਘੜੁੱਪ ਜਿਹੀ ਤੁਰੀ ਆ ਰਹੀ ਸੀ ਨਾ, ਤਾਂ ਅਸੀਂ ਤਾਂ ਡਰ ਹੀ ਗਏ ਸੀ। ਜੱਸੀ ਆਪਣੀ ਭੂਆ ਜੀ ਦੇ ਗਲ ਲੱਗ ਕੇ ਹੱਸਣ ਲੱਗ ਗਈ। ਰਵਿੰਦਰ ਨੇ ਉਸ ਵੇਲੇ ਵੀ ਰਮਨ ਨੂੰ ਫੋਨ ਕੀਤਾ। ਰਮਨ ਪਹਿਲਾਂ ਹੀ ਬੇਸਬਰੀ ਨਾਲ ਫੋਨ ਦਾ ਇੰਤਜ਼ਾਰ ਕਰ ਰਹੀ ਸੀ। ਉਸਨੇ ਝਟਪਟ ਮੋਬਾਈਲ ਗਲ ਨੂੰ ਲਾ ਕੇ ਧੜਕਦੇ ਦਿਲ ਨਾਲ ਪੁੱਛਿਆ, ਕੀ ਬਣਿਆ ਜੀ? ਜੱਸੀ ਦਾ ਵੀਜ਼ਾ ਲੱਗ ਗਿਆ। ਰਵਿੰਦਰ ਨੇ ਕਿਹਾ, ਰਮਨ, ਵਧਾਈਆਂ ਹੋਣ, ਤੇਰੀ ਧੀ ਦਾ ਵੀਜ਼ਾ ਲੱਗ ਗਿਆ। ਹੈਂ ਸੱਚੀ? ਰਮਨ ਨੂੰ ਵੀ ਜਿਵੇਂ ਸ਼ਾਇਦ ਆਪਣੇ ਕੰਨਾਂ ਤੇ ਯਕੀਨ ਨਾ ਹੋਇਆ। ਹਾਂ ਹਾਂ ਯਾਰ, ਸੱਚਮੁੱਚ ਵੀਜ਼ਾ ਲੱਗ ਗਿਆ ਤੇ ਅਸੀਂ ਅੱਜ ਹੀ ਸ਼ਾਮ ਦੀ ਟ੍ਰੇਨ ਤੇ ਵਾਪਸ ਆ ਜਾਣਾ। ਚੰਗਾ ਚੱਲ ਚੰਗਾ, ਬਾਕੀ ਗੱਲਾਂ ਘਰ ਆ ਕੇ ਕਰਾਂਗੇ, ਕਹਿ ਕੇ ਉਸ ਨੇ ਫੋਨ ਕੱਟ ਦਿੱਤਾ। ਰਮਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਤੇ ਹੁੰਦਾ ਵੀ ਕਿਉਂ ਨਾ ਭਲਾ? ਉਸ ਦੇ ਕਲੇਜੇ ਦੇ ਟੁਕੜੇ ਦੇ ਸੁਪਨਿਆਂ ਨੂੰ ਖੰਭ ਲੱਗ ਗਏ ਸੀ, ਜਿਨ੍ਹਾਂ ਨੂੰ ਪੂਰਿਆਂ ਕਰਨ ਲਈ ਉਹ ਖੁੱਲ੍ਹੇ ਅੰਬਰ ਵਿੱਚ ਉਡਾਨ ਭਰਨ ਦੀ ਤਿਆਰੀ ਵਿੱਚ ਸੀ। ਰਮਨ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਪਿਓ ਧੀ ਦਾ ਇੰਤਜ਼ਾਰ ਕਰਦੀ ਹੋਈ ਘਰ ਦੇ ਕੰਮਕਾਜ ਕਰਨ ਵਿੱਚ ਜੁਟ ਗਈ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।